ਹਾਏ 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 ਹਾਏ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਹਾਏ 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 ਹਾਏ। ਨਵੀਂ ਪੈਨਸ਼ਨ ਸਕੀਮ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੱਧਰ ਹੋ ਗਏ।
ਪੰਜਾਬ ਸਰਕਾਰ ਮੁਰਦਾਬਾਦ,
ਹਾਂ, ਆਪੇ ਪਾ ਲਓ ਜੀ, ਕੋਈ ਨਹੀਂ। ਅੱਛਾ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਆਪ ਆਪ ਆ ਫੜ ਲਓ ਜੀ ਬੈਨਰ, ਹੱਥਾਂ 'ਚ ਫੜ ਲਓ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਸਾਡੇ ਬਹੁਤ ਹੀ ਸਤਿਕਾਰਯੋਗ ਖਜ਼ਾਨਾ ਅਫਸਰ ਲਖੀਰ ਸਿੰਘ ਜੀ ਗਰੇਵਾਲ, ਸੂਬਾ ਪ੍ਰਧਾਨ ਖਜ਼ਾਨਾ ਅਫਸਰ ਯੂਨੀਅਨ ਪੰਜਾਬ ਸਾਡੇ 'ਚ ਪਹੁੰਚੇ ਨੇ ਤੇ ਅਸੀਂ ਉਹਨਾਂ ਦਾ ਇਸ ਤਰੀਕੇ ਦੇ ਨਾਲ ਆਪਣੀ ਮੰਗ ਆ ਜਿਹੜੀ ਉਹ ਸਰਕਾਰ ਦੇ ਅੱਗੇ ਪ੍ਰੈਜ਼ੈਂਟ ਕਰਦੇ ਹਾਂ, ਕਿਉਂਕਿ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਸਰਕਾਰਾਂ ਤਾਂ ਢੀਠ ਹੋ ਚੁੱਕੀਆਂ ਨੇ। ਸਰਕਾਰਾਂ ਤਾਂ ਹੁਣ ਇਹ ਕਹਿੰਦੀਆਂ ਨੇ ਕਿ ਜਿਹੜਾ ਕੁਛ ਤੁਹਾਡੇ ਤੋਂ ਹੁੰਦਾ ਕਰ ਲਓ, ਅਸੀਂ ਤਾਂ ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕਰਕੇ, ਅਸੀਂ ਤਾਂ ਲੋਕਾਂ ਨੂੰ ਆਟਾ ਦਾਲ ਦੇ ਕੇ, ਅਸੀਂ ਤਾਂ ਬੀਬੀਆਂ ਨੂੰ ਹਜ਼ਾਰ ਗਿਆਰਾਂ ਸੌ ਰੁਪਈਆ ਦੇ ਕੇ ਵੋਟਾਂ ਲੈ ਲੈਣੀਆਂ ਨੇ। ਅਸੀਂ ਜਦੋਂ ਵੀ ਕਿਤੇ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਸਰਕਾਰ ਦੇ ਬਾਰੇ ਦੱਸਦੇ ਹਾਂ ਕਿ ਸਰਕਾਰ ਆਹ ਕਰਦੀ ਹੈ। ਨਾਲ ਗੱਲ ਕਰਦੇ ਹੋ, ਮੇਰਾ ਦਿਲ ਸਿਰ ਝੁਕ ਰਿਹਾ।
ਮੈਮ ਪਾਓ ਜੀ, ਪਾ ਦਿਓ, ਪਾ ਦਿਓ, ਕੱਲੇ ਕੱਲੇ ਦੇ ਹੱਥ 'ਚ ਪਾ ਦਿਓ।
ਉਹ ਜਦੋਂ ਸਾਡੇ ਦੇਸ਼ ਦਾ ਸਰਪੰਚ ਹੀ, ਪੰਜਾਬ ਦਾ ਸਰਪੰਚ ਹੀ ਏਡੀ ਵੱਡੀ ਗੱਲ ਕਹਿ ਦੇਵੇ ਤਾਂ ਉਹ ਕੀ ਸਿੱਖਿਆ ਦਊ ਕਿਸੇ ਨੂੰ? ਚੀਮਾ ਸਾਹਿਬ ਪਾਓ ਯਾਰ, ਪ੍ਰਤਾਪ ਜੀ ਪਵਾਓ, ਆ ਜਾਓ, ਕੁਲਦੀਪ ਪਵਾਓ ਯਾਰ, ਆਪਦੇ ਪਵਾਓ ਯਾਰ।
ਬਣਾਈ ਜਾਣਾ, ਪਾ ਦਿਓ।
ਹਾਰ ਉਧਰ ਦੋ ਲੇਡੀਜ਼ ਨੂੰ ਹੋਰ।
ਆ ਪਵਾ ਦਿਓ, ਸਭ
ਲਓ ਜੀ।
ਬਾਬੂ ਸਾਹਿਬ, ਬਾਬੂ ਜੀ ਆਏਗਾ, ਤੁਸੀਂ ਵੀ ਆ ਜਾਓ।
ਉਹ ਆ ਜਾਓ ਬਾਬੂ ਜੀ, ਆ ਜਾਓ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਸਾਡੀ ਪੈਨਸ਼ਨ ਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੇ ਲੋਟੂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕਾਂ ਨੂੰ ਖਾਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਜੀ, ਕਿਉਂਕਿ ਮੈਂ ਵੀ ਤੁਹਾਡੇ ਨਾਲ ਹੀ ਸਾਰਾ ਦਿਨ ਬਹਿਣਾ ਤੇ ਮੈਂ ਆਪਣੀ ਐਨਰਜੀ ਥੋੜ੍ਹੀ ਜਿਹੀ ਬਚਾ ਕੇ ਰੱਖਣੀ ਚਾਹੁੰਦਾ, ਕਿਉਂਕਿ ਸ਼ਾਮ ਨੂੰ।
ਹਾਂ, ਮੇਰੇ ਵੀ ਪਾਉਣਾ।
ਯੂਪੀਐਸ ਲਾਗੂ ਕਰਤੀ, ਆਪਾਂ ਨੂੰ ਪਤਾ ਹੈ ਯੂਪੀਐਸ ਆਪਣੇ ਲਾਗੂ ਹੋ ਗਈ। ਸੈਂਟਰ ਨੇ ਇੱਕ ਛੋਟਾ ਟੀਕਾ ਲਾਤਾ, ਸੈਂਟਰ ਮੁਲਾਜ਼ਮਾਂ ਤੇ ਲਾਗੂ ਕਰਤੀ, ਅਗਲੀ ਵਾਰੀ ਸਟੇਟ ਦੀ ਹੈ। ਅਗਰ ਅੱਜ ਵੀ ਨਹੀਂ ਜਾਗੇ, ਯੂਪੀਐਸ ਉਸ ਤੋਂ ਹੀ ਮਾੜੀ ਹੈ, ਐਨਪੀਐਸ ਤੋਂ ਹੀ ਮਾੜੀ। ਮੇਰੇ ਕਈ ਸਾਥੀਆਂ ਨੇ ਪੜ੍ਹੀ ਹੋਊਗੀ ਯੂਪੀਐਸ ਦੀ ਨੋਟੀਫਿਕੇਸ਼ਨ।
ਮੈਂ ਪਹਿਲੀ ਵਾਰ ਆਈ ਹਾਂ। ਮੈਂ ਖੁਦ ਕਹਿੰਦੀ ਹਾਂ, ਘਰ ਦੇ ਰੁਝੇਵਿਆਂ ਕਰਕੇ, ਨੌਕਰੀ ਕਰਨ ਕਰਕੇ, ਬੱਚੇ ਛੋਟੇ ਹੋਣ ਕਰਕੇ ਆਇਆ ਨਹੀਂ, ਪਰ ਮੇਰੇ ਮਨ 'ਚ ਹਮੇਸ਼ਾ ਹੁੰਦਾ ਸੀ ਵੀ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਸੇਵਾ ਕਰਕੇ, ਜਿੱਦਾਂ ਅਸੀਂ ਕਹਿੰਦੇ ਆ ਵੀ ਤਨ ਨਾਲ, ਮਨ ਨਾਲ ਤੇ ਧਨ ਨਾਲ, ਤਿੰਨ ਤਰੀਕਿਆਂ ਨਾਲ ਹੁੰਦੀ। ਮੈਂ ਮਨ ਕਰਕੇ ਵੀ ਹਮੇਸ਼ਾ ਜਿਹੜੇ ਅੱਗੇ ਆ ਕੇ ਲੜਦੇ ਸੀਗੇ, ਤੇ ਮਨ ਕਰਕੇ ਵੀ ਹੁੰਦਾ ਸੀ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤੇ ਤਨ ਕਰਕੇ ਵੀ ਜਿੰਨਾ ਕੁ ਹੋ ਸਕਦਾ ਸੀ ਅਸੀਂ ਯੂਨੀਅਨ ਦੀ ਕੋ- ਕਰੀਦੀ ਸੀ। ਤੇ ਮੈਂ ਤਨ ਕਰਕੇ ਵੀ ਮੇਰੇ ਮਨ 'ਚ ਹੁੰਦਾ ਸੀ ਵੀ ਮੈਂ ਵੀ ਇਸ ਤਰ੍ਹਾਂ ਰੈਲੀ ਵਗੈਰਾ ਵਿੱਚ ਜਾਵਾਂ। ਤੇ ਮੇਰੇ ਹਸਬੈਂਡ ਉਹ ਵੀ ਟੀਚਰ ਨੇ, ਉਹਨਾਂ ਦਾ ਵੀ ਬੜਾ ਸਾਥ ਸੀਗਾ। ਕੱਲ ਜਦੋਂ ਉਹਨਾਂ ਨੇ ਗੱਲ ਕੀਤੀ ਤੇ ਮੈਂ ਕਿਹਾ ਮੇਰਾ ਵੀ ਦਿਲ ਕਰਦਾ ਹੈ ਇਸ ਤਰ੍ਹਾਂ ਵੀ ਇਹ ਪੁਰਾਣੀ ਪੈਨਸ਼ਨ ਦਾ ਜਿਹੜਾ ਸੰਘਰਸ਼ ਹੈ, ਮੈਂ ਉਹਦੇ ਵਿੱਚ ਜਾਵਾਂ। ਤੇ ਉਹਨਾਂ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ ਵੀ ਤੁਸੀਂ ਵੀ ਚੱਲੋ ਜੇ ਦਿਲ ਕਰਦਾ ਹੈ। ਤੇ ਪਰ ਮੈਨੂੰ ਮਤਲਬ ਇਹੋ ਹੀ ਲੱਗਾ ਵੀ ਵਾਕਈ ਸਾਡਾ ਯਾਨੀ ਕਿ ਇਕੱਠ ਜ਼ਿਆਦਾ ਹੋਣਾ ਚਾਹੀਦਾ ਹੈ ਮੈਨੂੰ ਦੇਖ ਕੇ। ਤੇ ਮੈਂ ਪਰ ਖੁਦ ਪਹਿਲੀ ਵਾਰ ਆਈ ਹਾਂ, ਸ਼ਾਇਦ ਲੇਡੀਜ਼ ਦੀ ਅਹ, ਹੈ ਵੈ ਹੁੰਦਾ ਵੀ ਉਹ ਘਰ ਨਿਕਲਦੇ ਘੱਟ ਨੇ ਤੇ ਆਉਣਾ ਚਾਹੀਦਾ ਉੱਦਾਂ। ਤੇ ਮੈਨੂੰ ਵਧੀਆ ਲੱਗਾ ਆ ਕੇ ਵੀ ਇੱਥੇ, ਤੇ ਮੈਂ ਅੱਗੇ ਤੋਂ ਕੋਸ਼ਿਸ਼ ਕਰਾਂਗੀ ਹੋਰ ਆਵਾਂ ਤੇ ਮੈਂ ਆਪਣੇ ਨਾਲ ਉਹਨਾਂ ਨੂੰ ਵੀ ਮਤਲਬ ਕਰਾਂ। ਤੇ ਹਾਂਜੀ, ਸਾਰਿਆਂ ਦਾ ਬਹੁਤ ਬਹੁਤ, ਬਾਕੀ ਜਿਨ੍ਹਾਂ ਨੇ ਤੁਸੀਂ ਸਲਾਹਿਆ, ਸਾਰਿਆਂ ਦਾ ਧੰਨਵਾਦ।
ਜਿਹੜੇ ਅਵੇਸਲੇ ਹੋ ਚੁੱਕੇ ਨੇ। ਜੇ ਅਸੀਂ ਇਹ ਕਹੀਏ ਕਿ ਸਾਡੇ ਕਿਸੇ ਸਾਥੀ ਨੂੰ ਪਤਾ ਨਹੀਂ ਕਿ ਨਿਊ ਪੈਨਸ਼ਨ ਸਕੀਮ ਕੀ ਆ ਜਾਂ ਓਪੀਐਸ ਕੀ ਆ, ਸਭ ਨੂੰ ਸਭ ਕੁਝ ਪਤਾ। ਇੱਕ ਤਾਂ ਉਹ ਸਾਥੀ ਜਿਨ੍ਹਾਂ ਦੀ ਡਬਲ ਅਰਨਿੰਗ ਆ ਜਾਂ ਜਿਨ੍ਹਾਂ ਦੇ ਕੋਲ ਇਨਕਮ ਦੇ ਹੋਰ ਸਾਧਨ ਨੇ, ਉਹ ਜ਼ਿਆਦਾ ਅਵੇਸਲੇ ਹੋਏ ਹੋਏ ਨੇ। ਸੋ ਸਾਥੀਓ, ਸਾਨੂੰ ਲੋੜ ਆ ਉਹਨਾਂ ਸਾਥੀਆਂ ਨੂੰ ਨਾਲ ਲੈ ਕੇ ਆਉਣ ਦੀ। ਜਿਸ ਰੂਪ ਦੇ ਵਿੱਚ ਸਾਡੇ ਸੰਘਰਸ਼ ਹੋਣਗੇ, ਉਸ ਰੂਪ ਦੇ ਵਿੱਚ ਸਾਡੀਆਂ ਪ੍ਰਾਪਤੀਆਂ ਹੋ ਜਾਣਗੀਆਂ। ਤੇ ਸੋ ਸਾਥੀਓ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।
ਅੱਜ ਦੇ ਵਿਸ਼ਾਲ ਪ੍ਰੋਗਰਾਮ ਤੇ ਪਹੁੰਚੇ ਵੱਖ-ਵੱਖ ਮਹਿਕਮਿਆਂ ਤੋਂ ਮੇਰੇ ਜੁਝਾਰੂ ਸਾਥੀਓ ਤੇ ਆਗੂ ਸਾਹਿਬਾਨ। ਸੋ ਸਾਥੀਓ, ਮੈਂ ਤੁਹਾਨੂੰ ਦੱਸਣ ਦੀ ਲੋੜ ਨਹੀਂ ਕੋਈ, ਕਿਉਂਕਿ ਸਾਰੇ ਸੂਝਵਾਨ ਆ ਤੋਂ ਸਾਰੇ ਪੜ੍ਹੇ ਆ ਕਿ ਅੱਜ ਅਸੀਂ ਕਿਸ ਵਿਸ਼ੇ ਵਾਸਤੇ ਇਕੱਠੇ ਹੋਏ ਹਾਂ। ਜੇਕਰ ਮੈਂ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਨਪੀਐਸ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਐਨਪੀਐਸ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਨਪੀਐਸ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਝੂਠਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਵਿਗੜਾ ਨੋਟੀਫਿਕੇਸ਼ਨ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਵਿਗੜਾ ਨੋਟੀਫਿਕੇਸ਼ਨ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਲੋਕ ਕੋਲ ਨਾ ਥੰਮਣਗੇ,
ਘਰ ਘਰ ਯੋਧੇ ਜੰਮਣਗੇ,
ਲੋਕ ਕੋਲ ਨਾ ਥੰਮਣਗੇ,
ਘਰ ਘਰ ਯੋਧੇ ਜੰਮਣਗੇ,
ਲੋਕ ਕੋਲ ਨਾ ਥੰਮਣਗੇ,
ਘਰ ਘਰ ਯੋਧੇ ਜੰਮਣਗੇ।
ਨਹੀਂ ਡਰਦੇ ਤੇਰੀ ਕੁਰਸੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ,
ਨਹੀਂ ਡਰਦੇ ਤੇਰੀ ਕੁਰਸੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ।
ਮੁਰਦਾਬਾਦ। ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੁੱਖ ਮੰਤਰੀ ਮੁਰਦਾਬਾਦ, ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮੁਰਦਾਬਾਦ।
ਅਧਿਕਾਰੀਆਂ ਨਾਲ ਮੈਂ ਅੱਜ ਹੀ ਆ ਜਿਹੜਾ ਤੁਹਾਡਾ ਮੰਗ ਪੱਤਰ ਹੈ ਡੀਸੀ ਸਾਹਿਬ ਦੇ ਨੂੰ, ਅ, ਦੇ ਦਾਂਗਾ ਤੇ ਉਹਨਾਂ ਨੂੰ ਕਹਾਂਗਾ ਕਿ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਹੈ ਤੇ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਆਂਗੇ ਜਾਂ ਮਰਾਂਗੇ, ਹੱਕਾਂ ਲਈ ਲੜਾਂਗੇ। ਜੀਆਂਗੇ ਜਾਂ ਮਰਾਂਗੇ, ਹੱਕਾਂ ਲਈ ਲੜਾਂਗੇ। ਸਰਕਾਰੇ ਨਹੀਂ ਭਾਵੇਂ ਜੇਲੀਂ ਡੱਕ, ਲੈ ਕੇ ਆਵਾਂਗੇ ਆਪਣੇ ਹੱਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਵੀਂ ਪੈਨਸ਼ਨ ਸਕੀਮ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਓਪੀਐਸ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਆਵਾਜ਼ ਦੋ, ਆਵਾਜ਼ ਦੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।